ਜਦੋਂ ਬੱਦਲਾਂ ਨੇ ਪਾਇਆ ਹੋਵੇ ਝੁਰ ਮੁਟਿਆਰਾ, ਜਦੋਂ ਕੁਦਰਤ ਵਿੱਚੋਂ ਆਵੇ ਜੰਨਤੀ ਨਜ਼ਾਰਾ, ਜਦੋਂ ਰੁਮਕਣ ਹਵਾਵਾਂ ਪਾਉਂਦੀਆਂ ਨੇ ਫੇਰੀਆਂ, ਉਦੋਂ ਹੁੰਦੀਆਂ ਨੇ ਗੱਲਾਂ ਤੇਰੀਆਂ ਤੇ ਮੇਰੀਆਂ, ਉਦੋਂ ਹੁੰਦੀਆਂ ਨੇ ਗੱਲਾਂ ਤੇਰੀਆਂ ਤੇ ਮੇਰੀਆਂ। ਜਦੋਂ ਅੰਬ ਦੇ ਬਰੋਟੇ ਬੈਠੀ ਕੋਇਲ ਕੂਕਦੀ, ਜਦ ਪੱਤਿਆਂ ਦੇ ਵਿੱਚੋਂ ਜਾਂਦੀ ਪੌਣ ਸ਼ੂਕਦੀ, ਜਦੋਂ ਕਿੱਕਲੀਆਂ ਪਾਉਣ ਟਾਹਲੀਆਂ ਤੇ ਬੇਰੀਆਂ, ਉਦੋਂ ਹੁੰਦੀਆਂ ਨੇ ਗੱਲਾਂ ਤੇਰੀਆਂ ਤੇ ਮੇਰੀਆਂ। ਜਦੋਂ ਤਿੱਪ ਤਿੱਪ ਪੈਣ ਲੱਗੇ ਅੰਬਰਾਂ ਤੋਂ ਭੂਰ, ਜਦੋਂ ਜਾਨ ਤੋਂ ਪਿਆਰਾ ਬੈਠਾ ਹੋਵੇ ਕੋਹਾਂ ਦੂਰ, ਜਦੋਂ ਯਾਦਾਂ ਦੀਆਂ ਅੰਦਰ ਚੱਲਣ ਹਨੇਰੀਆਂ, ਉਦੋਂ ਹੁੰਦੀਆਂ ਨੇ ਗੱਲਾਂ ਤੇਰੀਆਂ ਤੇ ਮੇਰੀਆਂ। ਜਦ ਤੀਆਂ ਵਿੱਚ ਗੂੰਜੇ ਢੋਲਕੀ ਦੀ ਤਾਲ, ਜਦ ਜੋਬਨੇ ਤੇ ਗਿੱਧਾ ਅਤੇ ਮੂਹਰੇ ਇਕਬਾਲ, ਜਦੋਂ ਮੂੰਹ ਤੇ ਦੁਪੱਟਾ ਪਾਕੇ ਦੇਵਾਂ ਗੇੜੀਆਂ, ਉਦੋਂ ਹੁੰਦੀਆਂ ਨੇ ਗੱਲਾਂ ਤੇਰੀਆਂ ਤੇ ਮੇਰੀਆਂ, ਉਦੋਂ ਹੁੰਦੀਆਂ ਨੇ ਗੱਲਾਂ ਤੇਰੀਆਂ ਤੇ ਮੇਰੀਆਂ। Thank you.